ਬਠਿੰਡਾ ਦੇ ਉਧਮ ਸਿੰਘ ਨਗਰ ਵਿਖੇ ਦੀਵਾਲੀ ਦੀ ਰਾਤ ਨੂੰ ਲੱਗੀ ਇੱਕ ਫਰਨੀਚਰ ਦੀ ਫੈਕਟਰੀ ਨੂੰ ਭਿਆਨਕ ਅੱਗ, ਹੋਇਆ ਇਸ ਦੇ ਵਿੱਚ ਭਾਰੀ ਨੁ- ਨੁਕਸਾਨ। ਬਠਿੰਡਾ ਦੇ ਏਡੀਸੀ ਪੂਨਮ ਸਿੰਘ, ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ, ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਪਹੁੰਚੀ ਮੌਕੇ ਤੇ ਅਤੇ ਡੇਰਾ ਪ੍ਰੇਮੀਆਂ ਵੱਲੋਂ ਵੀ ਅੱਗ ਤੇ ਕਾਬੂ ਪਾਉਣ ਦੇ ਲਈ ਆਪਣਾ ਦਿੱਤਾ ਸਹਿਯੋਗ। ਬ- ਮਾਮਲਾ ਬਠਿੰਡਾ ਦੇ ਉਧਮ ਸਿੰਘ ਨਗਰ ਦਾ। ਦੀਵਾਲੀ ਵਾਲੀ ਰਾਤ ਅਚਾਨਕ ਅੱਗ ਲੱਗ ਜਾਂਦੀ ਹੈ। ਇੱਕ ਇੱਥੇ ਫਰਨੀਚਰ ਦੀ ਫੈਕਟਰੀ ਦੀ ਫੈਕਟਰੀ ਸੀ, ਜਿਸ ਦੇ ਵਿੱਚ ਕਾਫੀ ਸਾਰੇ ਲੋਕ ਰਹਿੰਦੇ ਸਨ, ਲੇਕਿਨ ਇੱਥੇ ਕਿਸ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਫੈਕਟਰੀ ਦੇ ਵਿੱਚ ਅੱਗ ਲੱਗਣ ਦਾ ਹਜੇ ਤੱਕ ਆਪਣਾ ਕਾਰਨ ਨਹੀਂ ਪਤਾ ਲੱਗਿਆ, ਲੇਕਿਨ ਇਹ ਫੈਕਟਰੀ ਰਿਹਾਇਸ਼ੀ ਏਰੀਏ ਦੇ ਵਿੱਚ ਹੈ ਅਤੇ ਇਸ ਦੇ ਅੰਦਰ ਕਾਫੀ ਸਾਰੇ ਸਿਲੰਡਰ ਵੀ ਇਸ ਦੇ ਅੰਦਰ ਆਪਣਾ ਪਏ ਸਨ ਅਤੇ ਅਗਰ ਸਿਲੰਡਰ ਫਟ ਜਾਂਦੇ ਤਾਂ ਕੋਈ ਵੱਡਾ ਨੁਕਸਾਨ ਹੈ ਜਿਹੜਾ ਉਹ ਹੋ ਸਕਦਾ ਸੀ। ਇੱਥੇ ਮੌਕੇ 'ਤੇ ਨੇੜੇ ਦੇ ਲੋਕਾਂ ਵੱਲੋਂ ਅਤੇ ਮੌਕੇ 'ਤੇ ਡੇਰਾ ਪ੍ਰੇਮੀ ਪਹੁੰਚੇ ਅਤੇ ਉਹਨਾਂ ਦੀ ਸਹਾਇਤਾ ਦੇ ਨਾਲ ਫਾਇਰ ਟੈਂਡਰ ਦੀ ਉਹਨਾਂ ਵੱਲੋਂ ਸਹਾਇਤਾ ਕੀਤੀ ਗਈ ਅਤੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ, ਸਿਲੰਡਰਾਂ ਨੂੰ ਬਾਹਰ ਕੱਢਿਆ ਗਿਆ। ਲੇਕਿਨ ਅਸੀਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਦੇ ਨਾਲ ਲੱਗਦਾ ਇੱਕ ਹੋਰ ਮਕਾਨ ਸੀ, ਜੋ ਅੱਗ ਦਾ ਇੰਨਾ ਜ਼ਿਆਦਾ ਸੇਕ ਸੀ ਅਤੇ ਉਹਦੇ ਨਾਲ ਕੰਧਾਂ ਜਿਹੜੀਆਂ ਨੇ ਉਹ ਫਟ ਗਈਆਂ। ਉਹਨਾਂ ਦਾ ਨੁਕਸਾਨ ਦਾ ਜਿਹੜਾ ਮਕਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਨਾਂ ਵੱਲੋਂ ਆਪਣਾ ਸਮਾਨ ਸਾਰਾ ਬਾਹਰ ਕੱਢਿਆ ਗਿਆ। ਮੌਕੇ 'ਤੇ ਬਠਿੰਡਾ ਦੇ ਏਡੀਸੀ ਪੂਨਮ ਸਿੰਘ, ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ, ਡੀਐਸਪੀ ਸਿਟੀ ਇਹਦੇ ਵਿੱਚ ਵੰਨ ਅਤੇ ਨਾਲ ਐਸਐਚਓ ਥਾਣਾ ਕਨਾਲ ਕਲੋਨੀ ਇੱਥੇ ਮੌਕੇ 'ਤੇ ਪਹੁੰਚੇ ਹੋਏ ਸਨ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਊਧਮ ਸਿੰਘ ਨਗਰ ਦੀਆਂ। ਇਹ ਜਿਹੜੇ ਸਿਲੰਡਰ ਨੇ, ਇਹ ਇਸ ਦੇ ਅੰਦਰ ਪਏ ਸਨ। ਅਗਰ ਇਹ ਸਿਲੰਡਰਾਂ ਨੂੰ ਕਿਸ ਤਰ੍ਹਾਂ ਦਾ ਕੋਈ ਬਲਾਸਟ ਵੀ ਹੋ ਸਕਦਾ ਸੀ ਤੇ ਇਹਦੇ ਨਾਲ ਕੋਈ ਵੱਡਾ ਨੁਕਸਾਨ ਜਿਹੜਾ ਹੋ ਸਕਦਾ ਸੀ, ਜਿਸ ਨੂੰ ਲੈ ਕੇ ਲੋਕਾਂ ਨੇ ਇਤਰਾਜ਼ ਆਪਣਾ ਜਤਾਇਆ ਕਿ ਇਸ ਫੈਕਟਰੀ ਦੇ ਅੰਦਰ ਇਸ ਤੋਂ ਪਹਿਲਾਂ ਵੀ ਇੱਕ ਵਾਰੀ ਅੱਗ ਲੱਗ ਚੁੱਕੀ ਹੈ ਅਤੇ ਅਗਰ ਸਿਲੰਡਰ ਫਟ ਜਾਣ ਫਟ ਜਾਂਦੇ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਇਹ ਰਿਹਾਇਸ਼ੀ ਏਰੀਏ ਦੇ ਅੰਦਰ ਹੈ। ਅਸੀਂ ਇਸ ਨੂੰ ਦਿਖਾ ਰਹੇ ਹਾਂ, ਇਸ ਮਕਾਨ ਦੀਆਂ ਸਾਰੀਆਂ ਨੇ ਜਿਹੜੇ ਕੰਧਾਂ ਨੇ ਉਹ ਫਟ ਚੁੱਕੀਆਂ ਨੇ। ਇਹਨਾਂ ਵੱਲੋਂ ਆਪਣਾ ਸਾਰਾ ਸਮਾਨ ਜਿਹੜਾ ਉਹ ਬਾਹਰ ਕੱਢਿਆ ਗਿਆ। ਇੱਥੇ ਇੱਕ ਨਾਲ ਪੀਰਖਾਨਾ, ਜਿਸ ਦੀਆਂ ਜਿਹੜੀਆਂ ਆਪਣਾ ਕੰਧਾਂ ਨੇ ਉਹ ਫਟ ਚੁੱਕੀਆਂ ਨੇ। ਇਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਅਤੇ ਇਹਨਾਂ ਵੱਲੋਂ ਇਹ ਅਪੀਲ ਕੀਤੀ ਹੈ ਕਿ ਇਸ ਫੈਕਟਰੀ ਨੂੰ ਇੱਥੋਂ ਬਾਹਰ ਕੱਢਿਆ ਜਾਵੇ ਅਤੇ ਨਾਲ ਉਹਨਾਂ ਦੇ ਨੁਕਸਾਨ ਦੀ ਭਰਪਾਈ ਜਿਹੜੇ ਉਹ ਕਰਵਾਈ ਜਾਵੇ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ, ਇਹਨਾਂ ਵੱਲੋਂ ਸਮਾਨ ਆ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ ਹੈ। ਊਧਮ ਸਿੰਘ ਇੱਥੇ ਆਪਣਾ ਨਗਰ ਦੇ ਵਿੱਚ ਗਲੀ ਨੰਬਰ ਸਤਾਰਾਂ ਦੇ ਵਿੱਚ ਇੱਕ ਫਰਨੀਚਰ ਦੀ ਫੈਕਟਰੀ ਹੈ, ਜਿਸ ਦੇ ਵਿੱਚ ਅੱਗ ਲੱਗੀ ਹੈ, ਭਿਆਨਕ ਅੱਗ ਲੱਗੀ ਹੈ। ਹਜੇ ਤੱਕ ਅੱਗ ਦੇ ਆਪਣਾ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ, ਲੇਕਿਨ ਏਡੀਸੀ ਪੂਨਮ ਸਿੰਘ ਮੌਕੇ 'ਤੇ ਇਸ ਸਾਰੇ ਮਾਮਲੇ ਦੀ ਜਿਹੜੀ ਹੈ ਉਹ ਜਾਂਚ ਕਰਨ ਦੇ ਲਈ ਇੱਥੇ ਆਏ ਹੋਏ ਸਨ ਅਤੇ ਲੋਕਾਂ ਵੱਲੋਂ ਉਹਨਾਂ ਨੂੰ ਇਹ ਸਾਰੀ ਜਾਣਕਾਰੀ ਦਿੱਤੀ ਜਾ ਰਹੀ ਸੀ। ਨਾਲ ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਮੌਕੇ 'ਤੇ ਪਹੁੰਚੇ ਹੋਏ ਸਨ। ਇਸ ਵਾਰਡ ਦੇ ਆਪਣਾ ਕੌਂਸਲਰ ਅਤੇ ਹੋਰ ਵੀ ਵਾਰਡਾਂ ਦੇ ਕੌਂਸਲਰ ਜਿਹੜੇ ਇਸ ਦੇ ਵਿੱਚ ਉਹ ਇੱਥੇ ਮੌਕੇ 'ਤੇ ਆਏ ਹੋਏ ਸਨ। ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਜਿਹੜੀ ਇੱਥੇ ਲਗਾਈ ਗਈ ਸੀ ਅਤੇ ਏਡੀਸੀ ਪੂਨਮ ਸਿੰਘ ਨੂੰ ਸਾਰੀ ਜਾਣਕਾਰੀ ਉਹ ਦਿੱਤੀ ਜਾ ਰਹੀ ਹੈ। ਮੌਕੇ 'ਤੇ ਤਹਿਸੀਲਦਾਰ ਵੀ ਇੱਥੇ ਆਪਣਾ ਇੱਥੇ ਆਪਣਾ ਪਹੁੰਚੇ ਹੋਏ ਸਨ। ਉਹਨਾਂ ਵੱਲੋਂ ਵੀ ਜਾਇਜ਼ਾ ਜਿਹੜਾ ਉਹ ਲਿਆ ਜਾ ਰਿਹਾ ਸੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਜਿੱਥੇ ਦੀਵਾਲੀ ਦੀ ਰਾਤ ਨੂੰ ਭਿਆਨਕ ਅੱਗ ਲੱਗੀ ਹੈ। ਇੱਕ ਫਰਨੀਚਰ ਦੀ ਫੈਕਟਰੀ ਹੈ, ਜਿਸ ਦੇ ਵਿੱਚ ਕਾਫੀ ਸਾਰਾ ਫਰਨੀਚਰ ਇੱਥੇ ਜਿਹੜਾ ਪਿਆ ਸੀ ਅਤੇ ਫਰਨੀਚਰ ਦੇ ਜਿਹੜੇ ਇੱਥੇ ਇੱਕ ਆਪਣਾ ਵਿਅਕਤੀ ਹੈ ਫਰਨੀਚਰ ਦੀ ਦੀ ਇਸ ਫੈਕਟਰੀ ਦਾ, ਉਸ ਵਿਅਕਤੀ ਨੇ ਦੱਸਿਆ ਕਿ ਅਸੀਂ ਦੋ ਦਿਨ ਪਹਿਲਾਂ ਹੀ ਉਹਨਾਂ ਵੱਲੋਂ ਜਿਹੜਾ ਸਾਗਵਾਨ ਦਾ ਜਿਹੜਾ ਫਰਨੀਚਰ ਦਾ ਸਮਾਨ ਹੈ, ਉਹ ਦਸ ਲੱਖ ਰੁਪਏ ਦਾ ਮੰਗਵਾਇਆ ਸੀ। ਇਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਮੌਕੇ 'ਤੇ ਪਹੁੰਚੇ ਹੈ, ਏਡੀਸੀ ਪੂਨਮ ਸਿੰਘ ਮੌਕੇ 'ਤੇ ਪਹੁੰਚੇ ਅਤੇ ਭਾਰੀ ਗਿਣਤੀ 'ਚ ਪੁਲਿਸ ਫੋਰਸ ਇੱਥੇ ਮੌਕੇ 'ਤੇ ਪਹੁੰਚੀ ਹੋਈ ਹੈ। ਡੇਰਾ ਪ੍ਰੇਮੀਆਂ ਵੱਲੋਂ ਵੀ ਆਪਣਾ ਪੂਰਾ ਸਹਿਯੋਗ ਜਿਹੜਾ ਅੱਗ 'ਤੇ ਕਾਬੂ ਪਾਉਣ ਦੇ ਲਈ ਦਿੱਤਾ ਜਾ ਰਿਹਾ ਹੈ। ਇਹ ਸਾਰੀਆਂ ਤਸਵੀਰਾਂ ਬਠਿੰਡਾ ਦੇ ਊਧਮ ਸਿੰਘ ਨਗਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਮਹੱਲੇ ਦੇ ਲੋਕ, ਏਡੀਸੀ ਪੂਨਮ ਸਿੰਘ ਅਤੇ ਪੁਲਿਸ ਇਸ ਮਾਮਲੇ ਨੂੰ ਲੈ ਕੇ ਕੀ ਕਹਿੰਦੀ ਆ, ਉਸ ਨੂੰ ਸੁਣਾਉਂਦੇ ਹਾਂ।
ਹਾਂਜੀ, ਕੀ ਨਾਮ ਹੈ ਤੇ ਕਿਹੜਾ ਹੈ ਇਹ?
ਮਤਲਬ ਮੇਰਾ ਨਾਮ ਹੈ ਜੀ ਗੁਰਮੀਤ ਕੌਰ, ਊਧਮ ਸਿੰਘ ਨਗਰ ਜੀ, ਤੇ ਅਸੀਂ ਪੰਦਰਾਂ ਨੰਬਰ 'ਤੇ ਜੀ। ਇਹ ਸੋਲਾਂ ਨੰਬਰ ਦੀ ਗੱਲ ਹੈ ਜੀ। ਅਸੀਂ ਸੋਲਾਂ ਨੰਬਰ 'ਤੇ ਮੈਂ ਆ ਗਈ ਸੀ ਜਿਸ ਟਾਈਮ ਅੱਗ ਲੱਗੀ ਆ, ਤਾਂ ਉਸ ਟਾਈਮ ਮਤਲਬ ਨਾ ਇੱਕਦਮ ਦਸ ਮਿੰਟ ਪਟਾਕੇ ਪਏ ਆ ਪੂਰੇ ਪੂਰੇ ਇੱਕਦਮ ਲਗਾਤਾਰ ਚੱਲੇ ਆ ਜੀ, ਕਿਉਂਕਿ ਮੈਂ ਉੱਪਰ ਵੀ ਮੇਰੇ ਆ ਗਏ ਤੇ ਮੈਂ ਸਿਰ ਦੇ ਉੱਤੇ ਹਵਾ ਕਰਨ ਲੱਗੀ ਵੀ ਮੇਰੇ ਸਿਰ ਨੂੰ ਨਾ ਅੱਗ ਲੱਗ ਜਾਵੇ, ਤੇ ਬਸ ਪੰਜ ਮਿੰਟਾਂ ਦੇ ਵਿੱਚ ਹੀ ਪਤਾ ਲੱਗਿਆ ਕਿ ਇੱਕਦਮ ਅੱਗ ਸ਼ੁਰੂ ਹੋ ਗਈ ਜੀ। ਅੱਗ ਲੱਗਣ ਦੇ ਬਾਵਜੂਦ ਅਸੀਂ ਰੌਲਾ ਪਾਉਣਾ ਸ਼ੁਰੂ ਕਰਤਾ ਜੀ। ਨਾਲ ਦੀ ਨਾਲ ਅਸੀਂ ਗੱਡੀਆਂ ਨੂੰ ਫੋਨ ਕੀਤੇ ਜੀ, ਫਾਇਰ ਬ੍ਰਿਗੇਡ ਵਾਲਿਆਂ ਨੂੰ। ਮੁੰਡੇ ਸਾਰੇ ਇਕੱਠੇ ਹੋ ਗਏ ਜੀ ਬਸਤੀ ਦੇ ਸਾਰੇ।
ਪਟਾਕੇ ਫੈਕਟਰੀ ਦੇ ਅੰਦਰ ਚੱਲੇ ਕੇ ਬਾਹਰ?
ਹਾਂਜੀ ਹਾਂਜੀ, ਇਹ ਐ ਨਹੀਂ ਪਤਾ ਜੀ, ਇਸ ਗਲੀ ਦੇ ਵਿੱਚ ਹੀ ਪਟਾਕੇ ਪਏ ਆ, ਲਗਾਤਾਰ ਪਏ ਆ ਜੀ ਪੰਦਰਾਂ ਮਿੰਟ।
ਰਿਹਾਇਸ਼ੀ ਏਰੀਏ ਦੀ ਫੈਕਟਰੀ ਕੀ ਲੱਗਦਾ ਤੁਹਾਨੂੰ ਤੇ ਹੁਣ ਕਿਹੜੀ ਹੈ?
ਹਾਂਜੀ, ਸਾਡੇ ਗ- ਗਲੀ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ ਫੈਕਟਰੀ ਨਹੀਂ ਹੋਣੀ ਚਾਹੀਦੀ ਜੀ।
ਰਿਹਾਇਸ਼ੀ ਸਿਲੰਡਰ ਵੀ ਅੰਦਰ ਪਏ ਸੀ?
ਸਿਲੰਡਰ ਪੱਚੀ ਸਿਲੰਡਰ ਸੀਗੇ, ਕਿੰਨੇ ਸੀ ਜੀ? ਬੱਚੇ ਸਾਡੇ ਮੁੰਡੇ ਆ ਖੜੇ ਆ ਜੀ ਕੋਲੇ, ਸਾਰੇ ਬੱਚੇ, ਸਾਡੇ ਸਾਰੇ ਬੱਚਿਆਂ ਨੇ ਜੀ ਸਿਲੰਡਰ ਬਾਹਰ ਕੱਢ ਕੱਢ ਕੇ ਸਿੱਟੇ ਆ।
ਹਾਂ, ਮੁੰਡੇ ਨੇ
ਜਿੰਨਾ ਵੀ ਇਹਨਾਂ ਦਾ ਮਤਲਬ ਲੱਕੜ ਵਾਲਾ ਜੋ ਵੀ ਸੀਗਾ, ਸਾਡੇ ਮੁੰਡੇ ਨੇ ਮਿਹਨਤਾਂ ਕੀਤੀਆਂ ਜੀ ਸਾਰੇ ਜਣਿਆਂ ਨੇ ਰਲ ਮਿਲ ਕੇ।
ਨੁਕਸਾਨ ਵੱਡਾ ਹੋ ਸਕਦਾ ਸਿਲੰਡਰ।
ਬਹੁਤ ਨੁਕਸਾਨ ਜੀ, ਬਹੁਤ ਜ਼ਿਆਦਾ ਜੀ। ਸਾਡੇ ਘਰਾਂ ਦੇ ਵਿੱਚ ਵੀ ਅਸੀਂ ਅਸੀਂ ਵੀ ਮੱਚ ਜਾਂਦੇ ਜੀ। ਸਾਡੇ ਘਰ ਨਾਲ ਲੱਗਦੇ ਆ ਜੀ, ਦੇਖੋ ਤੁਸੀਂ ਆਪ ਹੀ ਦੇਖ ਲਓ, ਕਿਉਂਕਿ ਇੱਕਦਮ ਧੂੰਆਂ ਰੋਲ ਹੋ ਗਿਆ, ਸਾਡੇ ਬੱਚੇ ਸਾਰੇ ਘਰਾਂ ਚੋਂ ਬਾਹਰ ਭੱਜ ਗਏ। ਠੀਕ ਹੈ ਜੀ, ਨੁਕਸਾਨ ਵੱਧ ਤੋਂ ਵੱਧ ਹੋਇਆ। ਬਾਕੀ ਸਾਡੇ ਘਰਾਂ ਦੇ ਵਿੱਚ ਫੈਕਟਰੀਆਂ ਨਹੀਂ ਹੋਣੀਆਂ ਚਾਹੀਦੀਆਂ ਜੀ।
ਇਸ ਫੈਕਟਰੀ
ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਛੋਟੇ ਛੋਟੇ ਬੱਚੇ ਆ ਜੀ, ਸਾਡੇ ਨਹੀਂ ਇਸ ਤਰ੍ਹਾਂ ਦੀਆਂ ਫੈਕਟਰੀਆਂ ਹੋਣੀਆਂ ਚਾਹੀਦੀਆਂ। ਉਦੋਂ ਪਹਿਲਾਂ ਥੋੜੇ ਸਾਲਾਂ ਦੀ ਗੱਲ ਹੈ ਜੀ, ਤੇ ਪਹਿਲਾਂ ਅਹ, ਆਪਣਾ ਪਟਾਕਿਆਂ ਦੀ ਫੈਕਟਰੀ ਸੀ, ਉਹਨਾਂ ਦਾ ਵੀ ਨੁਕਸਾਨ ਹੋਇਆ ਸੀ, ਪਰਿਵਾਰ ਮੱਚ ਗਿਆ ਸੀ ਜੀ। ਆਹ ਦੂਜਾ ਮਸਲਾ ਫੇਰ ਹੋ ਗਿਆ ਸਾਡੀ ਬਸਤੀ ਦੇ ਵਿੱਚ।
ਇਸੇ ਫੈਕਟਰੀ ਤੋਂ ਦੂਸਰੀ ਵਾਰੀ ਅੱਗ ਲੱਗ ਚੁੱਕੀ ਹੈ?
ਹਾਂ, ਨਹੀਂ, ਇਸ ਇਹ ਦੂਜੀ ਵਾਰ ਲੱਗੀ ਜੀ ਇਸ ਦੇ ਵਿੱਚ, ਇਹਦੇ ਵਿੱਚ ਦੂਜੀ ਵਾਰ ਲੱਗੀ। ਇੱਕ ਪਟਾਕਿਆਂ ਵਾਲੀ ਫੈਕਟਰੀ ਸੀ ਉਧਰ ਵੀਹ ਬਾਈ ਨੰਬਰ ਦੇ ਵਿੱਚ, ਉਹ ਵੀ ਜੀ ਇਸ ਤਰ੍ਹਾਂ ਹੀ ਮੱਚੀ ਆ, ਪਰਿਵਾਰ ਵੀ ਮੱਚ ਗਿਆ ਜੀ। ਪਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਅਸੀਂ ਊਧਮ ਸਿੰਘ ਨਗਰ ਦੇ ਵਿੱਚ ਰਹਿਣ ਵਾਲੇ ਆ ਜੀ, ਠੀਕ ਹੈ ਜੀ, ਸਾਡੇ ਮੁਹੱਲੇ ਦੇ ਵਿੱਚ ਫੈਕਟਰੀਆਂ ਨਹੀਂ ਹੋਣੀਆਂ ਚਾਹੀਦੀਆਂ, ਬਿਲਕੁਲ ਵੀ ਨਹੀਂ ਹੋਣੀਆਂ ਚਾਹੀਦੀਆਂ। ਨੁਕਸਾਨ ਵੱਧ ਤੋਂ ਵੱਧ ਹੋ ਗਿਆ ਜੀ, ਤੇ ਬਾਕੀ ਸਾਡਾ ਜਾਨੀ ਨੁਕਸਾਨ ਬਚਿਆ ਜੀ ਬਸ।
ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਸਾਗਰ ਕੁਮਾਰ ਜੀ।
ਅਹ ਕਿਹੜਾ ਏਰੀਆ ਹੈ?
ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ ਸਤਾਰਾਂ।
ਕੀ ਗੱਲ ਹੋਈ ਹੈ, ਸਮਾਨ ਤੁਹਾਡਾ ਬਾਹਰ ਕੱਢਿਆ ਪਿਆ ਹੈ?
ਗੱਲ ਜੀ ਆ ਨਾਲ ਫਰਨੀਚਰ ਫੈਕਟਰੀ ਆ ਆਪਣੇ ਰਿਹਾਇਸ਼ੀ ਏਰੀਏ ਦੇ ਵਿੱਚ, ਤਾਂ ਇਹਦੇ ਕਰਕੇ ਇੱਥੇ ਅੱਗ ਲੱਗ ਗਈ। ਸਾਰਾ ਸਾਡਾ ਨਕ- ਮਕਾਨ ਦਾ ਸਾਰਾ ਨੁਕਸਾਨ ਹੋ ਗਿਆ, ਸਮਾਨ ਬਾਹਰ ਕੱਢੀ ਬੈਠੇ ਆ। ਸੋ ਛੋਟੇ ਛੋਟੇ ਬੱਚੇ ਆ ਵੀ ਕੱਲ ਨੂੰ ਕੋਈ ਵੱਡੀ ਵਾਰਦਾਤ ਹੋ ਸਕਦੀ ਹੈ ਤਾਂ।
ਕਿਸ ਤਰ੍ਹਾਂ ਦਾ ਹੋਇਆ ਨੁਕਸਾਨ?
ਨੁਕਸਾਨ ਜੀ ਸਾਰੀਆਂ ਕੰਧਾਂ ਪਾਟੀਆਂ, ਛੱਤਾਂ ਪਾਟੀਆਂ ਜੀ ਸਾਡੀਆਂ ਅੱਗ ਦੇ ਨਾਲ।
ਬਹੁਤ ਸਮਾਨ ਦਾ ਨੁਕਸਾਨ ਤਾਂ ਨਹੀਂ ਹੋਇਆ?
ਸਮਾਨ ਦਾ ਨੁਕਸਾਨ ਕੋਈ ਨਹੀਂ ਹੋਇਆ ਜੀ, ਮਕਾਨ ਸਾਰਾ ਕੰਡਮ ਹੋ ਗਿਆ ਸਾਡਾ, ਡਿੱਗਣ ਦੇ ਤਾਰ ਤੇ ਆ ਗਿਆ ਸਾਰਾ ਮਕਾਨ।
ਕੀ ਲੱਗਦਾ ਹੈ, ਫੈਕਟਰੀ ਜਿਹੜੀ ਰਿਹਾਇਸ਼ੀ ਏਰੀਏ 'ਚ ਲੱਗੀ ਹੋਈ ਹੈ, ਕੀ ਠੀਕ ਹੈ?
ਬਹੁਤ ਗਲਤ ਹੈ ਜੀ। ਅਸੀਂ ਪਹਿਲਾਂ ਵੀ ਇੱਥੇ ਕਿਹਾ ਸੀ ਵੀ ਰਿਹਾਇਸ਼ੀ ਏਰੀਏ 'ਚ ਪਹਿਲੀ ਵਾਰ ਫੈਕਟਰੀ ਹੋਣੀ ਨਹੀਂ ਚਾਹੀਦੀ, ਤਾਂ ਇਹ ਕਾਨੂੰਨ ਦੇ ਅਧਿਕਾਰ ਨਾਲ ਗਲਤੀ ਹੈ। ਇਹਨਾਂ ਨੂੰ ਕਾਨੂੰਨ ਨੂੰ, ਸਾਡੀ ਪ੍ਰਸ਼ਾਸਨ ਨੂੰ ਰਿਕੁਐਸਟ ਹੈ ਵੀ ਇਹਨੂੰ ਇੱਥੋਂ ਬੰਦ ਕਰਾਇਆ ਜਾਵੇ, ਚੁਕਾਇਆ ਜਾਵੇ। ਦੂਜੀ ਵਾਰੀ ਅੱਗ ਦਾ ਚਾਂਸ ਹੋ ਗਿਆ ਇਹੀ ਫੈਕਟਰੀ 'ਚ।
ਫਿਰ ਕੀ ਮੰਗ ਕਰਦੇ ਤੁਸੀਂ? ਤੁਹਾਡਾ ਨੁਕਸਾਨ ਹੋਇਆ ਜਿਹੜਾ।
ਸਾਡੀ ਮ- ਸਾਡੀ ਮੰਗ ਇਹ ਹੈ, ਜਿਹੜਾ ਸਾਡਾ ਨੁਕਸਾਨ ਹੋਇਆ, ਸਾਡਾ ਸਾਡਾ ਨੁਕਸਾਨ ਦਾ ਜਿੰਨਾ ਵੀ ਭਰਾਈ ਹੈਗੀ ਆ, ਪੈਸਾ ਉਹਨਾਂ ਦਿੱਤਾ ਜਾਵੇ।
ਜੇ ਦੇਖਿਆ ਜਾਵੇ ਤੇ ਦੂਸਰੀ ਵਾਰੀ ਅੱਗ ਲੱਗੀ, ਇੱਕ ਵਾਰੀ ਪਹਿਲਾਂ ਵੀ ਲੱਗੀ।
ਹਾਂਜੀ, ਇਹ ਦੂਸਰੀ ਵਾਰੀ ਅੱਗ ਲੱਗੀ ਹੈ ਜੀ। ਪਹਿਲਾਂ ਵੀ ਬਹੁਤ ਅੱਗ ਲੱਗੀ ਸੀ, ਉਦੋਂ ਵੀ ਫਾਇਰ ਬ੍ਰਿਗੇਡ ਨਾਲ ਬੁਝਾਈਆਂ, ਹੁਣ ਵੀ ਫਾਇਰ ਬ੍ਰਿਗੇਡ ਨਾਲ ਬੁਝਾਇਆ। ਸਾਰਾ ਮਕਾਨ ਸਾਡਾ ਗਿਆ ਜੀ। ਅੰਦਰ ਇਹਨਾਂ ਸਿਲੰਡਰ ਪਏ ਸੀ, ਨਾ ਜਾਣੇ ਕੋਈ ਸਿਲੰਡਰ ਫਟ ਜਾਂਦਾ ਇੱਥੇ ਤਾਂ ਹੋਰ ਵੀ ਬਹੁਤ ਮਕਾਨਾਂ ਦਾ ਨੁਕਸਾਨ ਹੋਣਾ ਸੀ, ਪਬਲਿਕ ਦਾ ਨੁਕਸਾਨ ਹੋਣਾ ਸੀ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਤਾਂ ਸਾਡੀ ਇਹੀ ਮੰਗ ਹੈ ਜੀ, ਇਹ ਫੈਕਟਰੀ ਤੇ ਬੰਦ ਕਰਾਈ ਜਾਵੇ ਰਿਹਾਇਸ਼ੀ ਏਰੀਏ ਚੋਂ, ਜੋ ਸਾਡਾ ਨੁਕਸਾਨ ਹੋਇਆ ਸਾਨੂੰ ਨੁਕਸਾਨ ਦਿੱਤਾ ਜਾਵੇ।
ਤੁਹਾਡਾ ਕਿਹੜਾ ਏਰੀਆ ਇਹ?
ਮੇਰਾ ਨਾਮ ਮਦਨ ਲਾਲ ਸ਼ਰਮਾ ਜੀ। ਹਾਂਜੀ, ਇਹ ਊਧਮ ਸਿੰਘ ਨਗਰ, ਗਲੀ ਨੰਬਰ ਸਤਾਰਾਂ।
ਪੰਜ ਫੈਕਟਰੀ ਹੈ।
ਸਾਡੀ ਫਰਨੀਚਰ ਦੀ ਵਰਕਸ਼ਾਪ ਹੈ ਜੀ ਇਹ।
ਅੱਛਾ।
ਇੱਥੇ ਬੈੱਡ ਅਲਮਾਰੀਆਂ ਬਣਾਉਣੇ ਆ, ਸੋਫੇ ਵਗੈਰਾ।
ਅੱਛਾ, ਫੈਕਟਰੀ ਹੈ।
ਤੇ ਅਚਾਨਕ ਪਤਾ ਨਹੀਂ, ਹਮ ਤਾਂ ਘਰੇ ਗਏ ਆ ਜੀ, ਸਾਰੇ ਬੰਦੇ ਛੁੱਟੀ ਕੀਤੀ ਹੈ, ਦੀਵਾਲੀ ਮਨਾਈ ਅੱਜ।
ਅੱਛਾ।
ਤੇ ਅਚਾਨਕ ਉਹ ਘਰੋਂ ਗਿਆ, ਉਹਨੂੰ ਫੋਨ ਆਇਆ ਵੀ ਅੱਗ ਲੱਗ ਗਈ। ਰੱਬ ਜਾਣੇ ਜੀ ਹੁਣ ਕੀ ਹੋਇਆ, ਇਹਨੂੰ ਕੱਲ ਨੂੰ ਪਤਾ ਲੱਗੂਗਾ ਜੀ।
ਲੇਬਰ ਵੀ ਰਹਿੰਦੀ ਹੈ ਇੱਥੇ?
ਲੇਬਰ ਰਹਿੰਦੇ ਜੀ ਵਿੱਚ ਛੇ ਬੰਦੇ ਤਾਂ ਇੱਕ ਰਹਿੰਦੇ ਜੀ, ਇੱਕ ਪਰਿਵਾਰ ਰਹਿੰਦਾ ਵਿੱਚ।
ਲੇਬਰ ਵਾਲੇ ਸੀ ਸਾਰੇ?
ਸਾਰੇ ਲੇਬਰ ਵਾਲੇ ਸਹੀ ਸਾਹਬ ਤਾਂ ਸਹੀ ਹੈ।
ਕਿੰਨਾ ਕੁ ਨੁਕਸਾਨ ਮੰਨਦੇ ਹੋ, ਕਿੰਨਾ ਕੁ ਨੁਕਸਾਨ?
ਨੁਕਸਾਨ ਕਾਫੀ ਹੋ ਗਿਆ ਜੀ, ਨੁਕਸਾਨ ਦਾ ਨਹੀਂ ਕੋਈ ਹਿਸਾਬ ਲੱਗ ਸਕਦੇ। ਇਹਨਾਂ ਤਾਂ ਦੋ ਦਿਨ ਨਹੀਂ ਹੋਏ ਗੱਡੀਆਂ ਦੀਆਂ ਮਾਲ ਮਾਲ ਲਗਾ ਕੇ ਰੱਖੇ ਨੂੰ, ਦੀਵਾਲੀ ਕਰਕੇ।
ਕਿੰਨਾ ਕੁ ਮਾਲ ਮੰਗਾਇਆ ਸੀਗਾ?
ਮਾਲ ਬਹੁਤ ਮੰਗਾਇਆ ਸੀਗਾ ਜੀ, ਤਿੰਨ ਚਾਰ ਟਰੱਕ ਤਾਂ ਮੈਂ ਮਾਲ ਸਾਗਵਾਨ ਲੱਕੜ ਦੇ ਮੰਗਾ ਰੱਖਿਆ ਜੀ।
ਹੁਣ ਅੱਗ ਤੇ ਕੰਟਰੋਲ ਹੋ ਗਿਆ? ਹਾਂਜੀ, ਕੰਟਰੋਲ ਹੋ ਗਿਆ ਜੀ, ਅੱਗ ਤੇ ਕੰਟਰੋਲ ਹੋ ਗਿਆ ਜੀ।
ਹਾਂਜੀ ਹਾਂਜੀ, ਕੰਟਰੋਲ ਹੋ ਗਿਆ ਜੀ, ਕੰਟਰੋਲ।
ਹਾਂਜੀ ਸਰ, ਕੀ ਨਾਮ ਆ ਤੁਹਾਡਾ, ਕੀ ਜਾਣਦੇ ਹੋ ਅੱਜ ਇੱਥੇ?
ਹਰਜੀਵਨ ਸਿੰਘ, ਐਸਐਚਓ ਕਨਾਲ ਕਲੋਨੀ। ਇਹ ਊਧਮ ਸਿੰਘ ਨਗਰ ਦੀ ਸਤਾਰਾਂ ਨੰਬਰ ਗਲੀ ਹੈ ਜੀ, ਤੇ ਸਾਨੂੰ ਇਤਲਾਹ ਮਿਲੀ ਵੀ ਇੱਥੇ ਕੋਈ ਫੈਕਟਰੀ ਹੈਗੀ ਫਰਨੀਚਰ ਦੀ, ਉੱਥੇ ਅੱਗ ਲੱਗੀ। ਅਸੀਂ ਫੌਰਨ ਇੱਥੇ ਪਹੁੰਚੇ ਹੈਗੇ ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ, ਫਾਇਰ ਬ੍ਰਿਗੇਡ ਵੀ ਆ ਗਈ ਹੈ ਔਰ ਜਿਹੜੇ ਆਸ-ਪਾਸ ਦੇ ਲੋਕ ਹੈ ਜਿਹੜੇ, ਉਹ ਬੜੀ ਫੌਜ ਨਾਲ ਮਦਦ ਕਰ ਰਹੇ ਹੈਗੇ ਤੇ ਤਕਰੀਬਨ ਤਕਰੀਬਨ ਜਿਹੜੇ ਅੱਗ ਤੇ ਕਾਬੂ ਪਾ ਲਿਆ।
ਲੇਬਰ ਪ੍ਰੇਮੀ ਵੀ ਆਏ ਹੋਏ?
ਹਾਂਜੀ, ਮਤਲਬ ਹਰ ਇੱਕ ਤਰ੍ਹਾਂ ਦੀਆਂ ਸੰਸਥਾਵਾਂ ਜਿਹੜੀਆਂ ਕਾਫੀ ਪਹੁੰਚੀਆਂ ਹੋਈਆਂ ਹੈਗੀਆਂ। ਤੇ ਨੁਕਸਾਨ ਬਾਰੇ ਹਜੇ ਕੋਈ ਜਾਇਜ਼ਾ ਨਹੀਂ, ਕੋਈ ਨੁਕਸਾਨ ਉਹ ਮਾਲਕ ਆਏ ਹੋਏ ਆ, ਉਹਨਾਂ ਨਾਲ ਗੱਲਬਾਤ ਕਰਕੇ ਜੋ ਉਹ ਦੱਸਣਗੇ ਨੁਕਸਾਨ ਦਾ ਤਾਂ ਆਈਡੀਆ ਬਾਅਦ ਚ ਪਤਾ ਲੱਗੂਗਾ, ਪਰ ਇੱਕ ਵਾਰੀ ਅੱਗ ਤੇ ਕਾਬੂ ਪਾ ਲਿਆ ਗਿਆ।
ਲੱਗਦਾ ਕਿੰਨਾ ਕੁ ਨੁਕਸਾਨ ਲੱਗਦਾ ਹੈਗਾ?
ਕੀ ਲੱਗਦਾ ਹੈ ਵੀ ਇਹ ਅੱਗ ਕਿਸ ਨਾਲ ਸੀ?
ਅੱਗ ਤੇ ਦੇਖੋ ਜੀ, ਇਹ ਸਾਰਾ ਉੱਪਰੋਂ ਤਾਂ ਕਵਰ ਹੈਗਾ, ਸ਼ਾਰਟ ਸਰਕਟ ਹੋ ਸਕਦਾ ਹੈਗਾ ਕੋਈ ਇਸ ਤਰ੍ਹਾਂ, ਜਿਵੇਂ ਦੀਵਾਲੀ ਦਾ ਤਿਉਹਾਰ ਹੈਗਾ, ਮਤਲਬ ਕੋਈ ਆਤਿਸ਼ਬਾਜ਼ੀ ਵਗੈਰਾ ਇਸ ਤਰ੍ਹਾਂ ਦਾ ਤਾਂ ਨਹੀਂ ਲੱਗਦਾ ਕੋਈ। ਬਾਕੀ ਪਤਾ ਬਾਅਦ ਚ ਲੱਗੂਗਾ ਕੀ ਹੈਗਾ ਕਾਰਨ।
ਲੇਬਰ ਵੀ ਰਹਿੰਦੀ ਅੰਦਰ, ਕੋਈ ਕੋਈ ਜਾਨੀ ਨੁਕਸਾਨ ਤੇ
ਹਾਂਜੀ, ਬੰਦੇ ਰਹਿੰਦੇ ਆ, ਪਰ ਉਹਨਾਂ ਨੂੰ ਨਹੀਂ ਪਤਾ ਲੱਗਿਆ ਜੀ। ਬਾਅਦ ਚ ਮਤਲਬ ਉਹਨਾਂ ਨੂੰ ਜਦੋਂ ਪਤਾ ਲੱਗਿਆ ਧੂੰਆਂ ਨਿਕਲਿਆ ਹੈਗਾ, ਫੇਰ ਪਤਾ ਲੱਗਿਆ ਵੀ ਆਹ ਕੀ ਹੋ ਗਿਆ ਵੇ।
ਜਾਨੀ ਨੁਕਸਾਨ ਤਾਂ ਨਹੀਂ ਕਿਸੇ ਤਰ੍ਹਾਂ?
ਨਹੀਂ, ਜਾਨੀ ਨੁਕਸਾਨ।
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਹੈ ਜੀ ਹਰਪ੍ਰੀਤ ਸਿੰਘ, ਸਬ ਫਾਇਰ ਅਫਸਰ। ਤੇ ਸਾਨੂੰ ਜਿਵੇਂ ਹੀ ਸੂਚਨਾ ਮਿਲੀ ਕਿ ਊਧਮ ਸਿੰਘ ਨਗਰ ਦੇ ਵਿੱਚ ਗਲੀ ਨੰਬਰ ਸਤਾਰਾਂ ਦੇ ਵਿੱਚ ਇੱਕ ਪਲਾਈ ਫੈਕਟਰੀ, ਜਿੱਥੇ ਕਿ ਬੈੱਡ ਵਗੈਰਾ ਵੀ ਬਣਦੇ ਨੇ, ਉੱਥੇ ਅੱਗ ਲੱਗੀ ਹੈ, ਤੇ ਨਾਲ ਦੀ ਨਾਲ ਉਸੇ ਟਾਈਮ ਅਸੀਂ out out of station we fire tender ਲਗਾ ਰੱਖੀ ਅਸੀਂ, ਇੱਕ ਉਹਨਾਂ ਨੂੰ ਰਵਾਨਾ ਕੀਤਾ। ਨਾਲ ਦੀ ਨਾਲ ਅਸੀਂ ਜਿਹੜਾ ਨਵਾਂ ਸਾਨੂੰ ਗਵਰਨਮੈਂਟ ਵੱਲੋਂ ਬਾਊਜ਼ਰ ਮਿਲਿਆ, ਜਿਹਦਾ ਕਿ ਚੌਦਾਂ ਚੌਦਾਂ ਹਜ਼ਾਰ ਲੀਟਰ ਕਪੈਸਿਟੀ ਹੈ, ਉਹ ਵੀ ਸ- ਅਹ ਨਾਲ ਦੀ ਨਾਲ ਭੇਜਤਾ। ਇੱਕ ਆਪਦੀ ਫਾਇਰ ਟੈਂਡਰ ਹੋਰ ਅਤੇ ਉਸ ਦੇ ਨਾਲ ਹੀ ਮੈਂ ਕਿਊ ਆਰ ਵੀ ਤੇ ਵੀ ਇੱਥੇ ਮੌਜੂਦ ਹਾਂ ਜੀ। ਇਸ time situation under of control ਹੈ ਜੀ।
ਅਹ ਕਿੰਨੀਆਂ ਗੱਡੀਆਂ ਫਾਇਰ ਫਾਇਰ ਟੈਂਡਰ ਨੇ ਭੇਜੇ?
ਆਪਣੇ ਕੋਲੇ ਜੀ ਇਸ ਟਾਈਮ ਦਸ ਫਾਇਰ ਟੈਂਡਰ ਨੇ ਜੀ।
ਨਹੀਂ, ਇੱਥੇ ਕਿੰਨੀਆਂ ਭੇਜੀਆਂ ਗਈਆਂ?
ਇੱਥੇ ਜੀ, ਇੱਥੇ ਅਸੀਂ ਟੋਟਲ ਪੰਜ ਭੇਜੀਏ ਜੀ।
ਅਹ ਪਤਾ ਲੱਗਿਆ ਵੀ ਇਹ ਅੱਗ ਕਾਸ ਨਾਲ ਲੱਗੀ ਹੈ ਜੀ?
ਇਹ ਹਲੇ ਤਾਂ ਪਤਾ ਨਹੀਂ ਚੱਲਿਆ ਜੀ, ਥੋੜਾ ਜਿਹਾ ਬੁਝਾ ਲਈਏ, ਉਸ ਤੋਂ ਬਾਅਦ ਅਸੀਂ ਜਾਂਚ ਪੜਤਾਲ ਕਰਕੇ ਆਪ ਜੀ ਨੂੰ ਜ਼ਰੂਰ ਦੱਸਾਂਗੇ ਜੀ।
ਹੁਣ ਅੱਗ ਕੰਟਰੋਲ ਚ ਹੈ ਜੀ?
ਹਾਂ ਜੀ, ਕੰਟਰੋਲ 'ਚ ਹੈ ਜੀ, ਔਰ ਗੱਡੀਆਂ ਵਰਕ ਵੀ ਕਰ ਰਹੀਆਂ ਜੀ। ਜੇ ਥੋੜੀ ਮੋਟੀ ਰਹਿ ਗਈ ਤਾਂ ਉਹਦੇ ਤੇ ਵੀ ਅਸੀਂ ਪਾਣੀ ਪੂਣੀ ਪਾ ਕੇ ਇਹਨਾਂ ਤੋਂ ਨੁਕਸਾਨ ਪਹੁੰਚਾਏ ਬਗੈਰ ਆਪਦਾ ਕੰਟਰੋਲ ਕਰ ਰਹੇ ਹਾਂ ਜੀ।
Thank you.
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਅੱਜ ਇੱਥੇ ਅੱਗ ਲੱਗੀ ਹੈ, ਕਿਸ ਤਰ੍ਹਾਂ ਦੇ
हाँ जी, अ, तकरीबन आठ बीस पे जी इंफॉर्मेशन मिली थी ਕਿ ਊਧਮ ਸਿੰਘ ਨਗਰ ਵਾਰਡ ਨੰਬਰ ਅਠਾਰਾਂ ਦੇ ਵਿੱਚ ਜਿਹੜੀ ਹੈਗੀ ਹੈ ਉਹ ਅੱਗ ਲੱਗੀ ਹੈਗੀ ਹੈ ਔਰ ਮੌਕੇ ਤੇ ਜਿਹੜੇ ਹੈਗੇ ਆ ਮੇਰੇ ਨਾਲ ਐਸਡੀਐਮ ਸਾਹਿਬ ਵੀ ਪਹੁੰਚ ਚੁੱਕੇ ਹੈਗੇ ਆ। ਸੋ ਅਸੀਂ ਡੀਐਸਪੀ ਸਾਹਿਬ ਵੀ ਮੌਕੇ ਤੇ ਪਹੁੰਚੇ ਹੈਗੇ। ਸਾਰੀ ਟੀਮ ਨੇ ਜਿਹੜਾ ਜਾਇਜ਼ਾ ਲਿਆ। ਸਭ ਤੋਂ ਪਹਿਲਾਂ ਤਾਂ ਫਾਇਰ ਬ੍ਰਿਗੇਡ ਨੇ ਜਿਹੜਾ ਹੈਗਾ, ਸਾਡੀ ਤਿੰਨ ਦਮਕਲ ਦੀਆਂ ਗੱਡੀਆਂ ਨੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਅੱਗ ਬੁਝਾਉਣ ਦਾ ਕੰਮ ਕੀਤਾ, ਕਿਉਂਕਿ ਫਰਨੀਚਰ ਦਾ ਸਟੋਰ ਸੀਗਾ, ਸੋ ਇਸ ਕਰਕੇ ਥੋੜਾ ਜਿਹਾ ਅੱਗ ਕਰਕੇ ਜਿਹੜਾ ਸੀਗਾ ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈਗਾ। ਦੂਸਰੀ ਗੱਲ ਜਿਹੜੀ ਹੈ, ਬੁਝਾਉਣਾ ਲਾਜ਼ਮੀ ਸੀਗਾ। ਉਸ ਤੋਂ ਬਾਅਦ ਜਿਹੜਾ ਹੈਗਾ ਕੋਈ ਜਾਨੀ ਮਾਲੀ ਨੁਕਸਾਨ ਚ ਕਿਸੇ ਦਾ ਨਹੀਂ ਹੋਇਆ। ਸੋ ਸਾਰੀ ਅੱਗ ਤੇ ਹੁਣ ਕੰਟਰੋਲ ਪਾ ਲਿਆ ਗਿਆ ਹੈ। So later on we'll study ਕਿ ਕੀ ਕਾਜ਼ਸ ਹੈਗੇ ਆ ਇਹਦੇ।
ਰਿਹਾਇਸ਼ੀ ਦੇ ਵਿੱਚ ਹੈਗੀ ਫੈਕਟਰੀ, ਕੀ ਕਹਿਣਾ ਚਾਹੁੰਦੇ ਇਸ ਬਾਰੇ? ਸਿਲੰਡਰ ਵੀ ਕਾਫੀ ਮਿਲੇ ਇਹਦੇ ਵਿੱਚ।
देखिए, अ, ਜਿਹੜੀ ਇਹ ਫੈਕਟਰੀ ਜਿਹੜੀ ਹੈਗੀ ਹੈ ਕਿਸ ਚੀਜ਼ ਦੀ, देखिए, दो चीज़ें होती हैं। एक होता है कि स्टोर होता है, दूਸਰਾ ਹੈ ਜੀ ਫੈਕਟਰੀ ਹੈ ਜਿੱਥੇ ਕੁਝ ਬਣ ਰਿਹਾ ਹੈ ਜਾਂ ਵਿਕ ਰਿਹਾ ਹੈ। ਸੇ- ਕਿਸ ਲਈ ਸੀ ਬਣਾ ਰਹੇ ਸੀ, ਸਟੋਰ ਕਰ ਰਹੇ ਸੀ, ਕੀ ਕਰ ਰਹੇ ਸੀ, ਉਹ ਤਾਂ ਅਸੀਂ ਬਾਅਦ ਦੇ ਵਿੱਚ ਜਿਹੜਾ ਹੈਗਾ ਪ੍ਰੋਪਰ ਜਿਹੜੀ ਪੁਲਿਸ ਦੀ ਕਾਰਵਾਈ ਹੋਏਗੀ, ਇਨਕੁਆਇਰੀ ਹੋਏਗੀ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਸਾਹਮਣੇ ਆਉਣਗੀਆਂ।
ਫਿਲਹਾਲ ਸਾਡਾ ਜਿਹੜਾ ਹੈਗਾ ਅੱਗ ਬੁਝਾਉਣ ਤੱਕ ਹੀ।